ਹੁਣ ਇਹ ਟਰੈਕਟਰ ਹੀ ਸਪੀਡ 'ਚ ਚੱਲਣ ਦਿਆ ਨਾ ਭੈਣ ਚ ਅੱਗੇ ਹੋ ਸਕਦਾ ਬੰਦਾ। ਇਹਦੇ ਅੱਗੇ ਹੱਥ ਜੋੜੋ ਹੁਣ ਖਲੋਵੇ ਹੁਣ।
ਇਹ ਵੀਰ ਕੋਨੀ ਮੁੜਦਾ, ਅਸੀਂ ਹੁਣ ਆਏ ਆ ਤੇ ਟਰੈਕਟਰ ਪਾ ਲਿਆ ਸਾਨੂੰ ਇਹਨੇ ਫੋਨ ਕੀਤਾ ਭਾ ਨੇ ਵੀ ਇਹਨੂੰ।
ਚਾ ਬੱਚੀ ਜਾਣ ਦੇ ਗੁੱਸੇ ਨੂੰ ਮੰਨ ਲਾ ਮੇਰੇ ਆਖੇ, ਜਾਣ ਦੇ, ਜਾਣ ਦੇ ਗੁੱਸੇ ਨੂੰ।
ਇਹ ਕੰਮ ਨਹੀਂ ਹੋਣਾ ਜਨਾਬ, ਜਨਾਬ ਇਹ ਕੰਮ ਹੋਣਾ।
ਪਹਿਲਾਂ ਚਾਬੀ ਕੱਢ ਤੂੰ, ਚਾਬੀ ਕੱਢ ਭਾ, ਚਾਬੀ ਕੱਢ ਤੂੰ,
ਉਹ ਭਾ ਨਹੀਂ ਮੰਨਿਆ, ਉਹ ਨਹੀਂ ਭਾਜੀ,
ਚਾਬੀ ਕੱਢ ਤੂੰ। ਇਹਦੇ ਭੈਣ ਚੋਦ ਗੁੱਲਾ ਕੱਢ ਦੇ ਮਗਰੋਂ ਲਾ।
ਨਹੀਂ ਨਹੀਂ ਨਹੀਂ
ਇੰਨੇ ਚਿਰ ਚ ਗੁੱਲਾ ਕੱਢਦੀ ਦਾ ਭੈਣ ਦਾ ਭਜਾਈ ਫਿਰ ਇਕੱਲਾ ਟਰੈਕਟਰ।
ਉਹ ਨਹੀਂ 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 ਨਹੀਂ, ਅਸੀਂ ਨਹੀਂ ਬੰਦ ਕਰ।
ਗੁੱਲਾ ਕੱਢ ਦਿਓ ਟਰੈਕਟਰ ਮਗਰੋਂ ਆਏ ਰਹਿੰਦਾ।
ਸਾਡੇ ਪੱਲੇ ਕੋਈ ਸ਼ੈ ਨਹੀਂ ਛੱਡੀ ਕਾਨੂੰਨ ਨੇ। ਸਾਡੇ ਭੈਣ ਤੋਂ ਬੱਚੇ ਸੜਕ ਤੇ ਲਿਆਤੇ ਨੇ। ਇਹ ਜ਼ਮੀਨਾਂ ਅਡਾਨੀ ਅੰਬਾਨੀ ਦੀਆਂ ਨੇ, ਕੁੜੀ ਹਵੇ ਦੀਆਂ ਕਿ ਸਾਡੀਆਂ ਨੇ?
ਆਈ ਜਾ ਉਹਨੂੰ ਆ ਜਾਈ ਵਸਾਣਾ ਜਾਣਨੇ ਆ ਤੇ ਜਾਣਨਾ ਵੀ ਜਾਣ।
ਤੇ ਅਸੀਂ ਜਾਣਨਾ ਵੀ ਜਾਣਦੇ ਆ।
ਹਾਂ
ਕੁੜੀ ਹਵੇ ਦੀਆਂ ਨਵੀਆਂ ਹੈਰੋਆਂ ਲਿਆ ਲਿਆ ਕੇ ਅਸੀਂ ਵਾਹਣ ਡਏ ਆ, ਸਾਡੇ ਪੱਲੇ ਕੀ ਛੱਡਿਆ ਇਹਨੇ?
ਮੇਰੀ ਗੱਲ ਸੁਣ।
ਉਹ ਨਹੀਂ ਨਹੀਂ ਭਾ, ਇਹ ਕੰਮ ਨਾ ਕਰੋ।
ਚਲੋ ਆਖ ਮੁੜ ਜਾ ਬੱਚੀ, ਮੁੜ ਜਾ।
ਉਹ ਨਹੀਂ ਨਹੀਂ, ਤੁਸੀਂ ਜੇ ਇਹ ਕੰਮ ਕਰਨਾ ਹੈ, ਤੇ ਤੁਸੀਂ ਤੇ ਰਲ ਗਏ ਉਹਨਾਂ ਨਾਲ।
ਮੇਰੀ ਗੱਲ ਸੁਣ ਨਾ ਸਾਰੀ, ਮੇਰੀ ਗੱਲ ਸੁਣ, ਆਪਾਂ ਸਵੇਰੇ, ਮੇਰੀ ਗੱਲ
ਆਓ ਨਹੀਂ ਉਹ ਰਲ ਗਏ। ਉਹ ਚਾਚਾ ਆ ਜਾ ਥੱਲੇ, ਮੁੜ ਜਾ,
ਉਹ ਨਹੀਂ, ਇਹ ਪਾ ਗੱਲ ਸੁਣੋ, ਇਹ ਕੰਮ ਨਹੀਂ ਜੇ ਹੋਣਾ, ਭਾਵੇਂ ਜੋ ਮਰਜ਼ੀ ਹੋ ਜੇ, ਇਹ ਤੇ ਵਗੇਗੀ ਵਗੇਗੀ।
ਆ ਜਾ, ਆ ਜਾ ਥੱਲੇ। ਆ
ਉਹ ਨਹੀਂ ਪਾ,
ਓਏ ਆਇਆ ਕੁੜੀ ਆ, ਸਰਕਾਰ ਦਾ ਕੀ ਵਿਗੜਦੀ ਪਿਆ ਭਾਈ?
ਮੁੜ ਜਾ।
ਆ ਨਹੀਂ ਨਹੀਂ
ਉਹ ਨਹੀਂ ਨਹੀਂ, ਆਹੀ ਵਾਣੀ
ਸਰਕਾਰ ਦਾ ਕੱਖ ਨਹੀਂ ਜਾਣਾ,
ਚਲੋ ਕੁੜੀ ਆਵੇ ਤੇ ਮੇਰੇ ਤੇ ਕੱਪੜੇ ਵੀ ਤੂੰ।
ਵਾਣੀ ਇਹ ਪਾ ਆਹੀ ਵਾਣੀ। ਉਹ ਗੋ ਹੈਲੋ ਮਾਲਕ, ਗੁੱਲਾ ਪਾ, ਗੁੱਲਾ ਪਾ ਦੂੰ।
ਉਹ ਨਹੀਂ ਉਹ ਗੁੱਲਾ ਪਾ, ਗੁੱਲਾ ਪਾ।
ਉਹ ਨਹੀਂ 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 ਪ੍ਰਧਾਨ ਜੀ,
ਉਹ ਵੇ ਬੰਦਾ ਕੁੜੀ ਆ ਮੁਲਕ ਤੁਰਿਆ ਆਉਂਦਾ, ਉਹਨੂੰ ਪਤਾ ਲੱਗ ਗਿਆ ਈ ਜੂ।
ਇਹ ਕੰਮ ਤੇ ਹੋਣਾ ਹੈ। ਅਸੀਂ ਉਂਝ ਵੀ ਮਰੇ ਆ ਤੇ ਇੰਜ ਵੀ ਮਰੇ।
ਇਹ ਜਿਹੜੇ ਆਂਦੇ ਹਨ ਨਾ ਭਾ, ਅੱਗੇ ਪਤਾ ਕੀ ਗੱਲ ਆਂਦੇ ਹਨ ਨਾ ਵੀ ਉੱਥੋਂ ਜ਼ਿਮੀਂਦਾਰ ਕਿਸਾਨ ਛੱਡ ਕੇ ਆ ਜਾਣੇ ਨੇ, ਬਾਰਡਰ ਛੱਡ ਕੇ ਆ ਜਾਣੇ ਨੇ।
ਥੱਲੇ ਚੱਲ ਛੱਡ।
ਹਾਂ
ਆ ਜਾ ਆ ਜਾ, ਓਏ ਆ ਜਾ ਯਾਰ ਥੱਲੇ ਆ।
ਉਹ ਨਹੀਂ, ਇਹ ਕੰਮ ਨਹੀਂ ਹੋਣਾ।
ਬਾਰਡਰ ਛੱਡ ਕੇ ਆ ਜਾਣੇ ਨੇ।
ਆ ਨਹੀਂ, ਨਾ ਨਾ ਨਾ,
ਮੰਨੀ ਤੇ ਯਾਰ, ਆ ਜਾ ਓਏ ਆ।
ਹੈਲੋ
ਆ ਜਾ ਆ ਜਾ।
ਓਏ ਸਾਡੇ ਤੇ ਪੱਲੇ
ਹਾਂਜੀ
ਓਏ ਆ ਜਾ, ਓਏ ਆ ਜਾ ਯਾਰ ਥੱਲੇ ਆ।
ਮੁੜ ਜਾ, ਆ ਜਾ,
ਠੀਕ ਹੈ, ਠੀਕ ਹੈ, ਠੀਕ ਹੈ ਚਾਚਾ ਜੀ, ਕਰਨਾ ਬਾਅਦ ਚੋਂ ਕਰਨਾ ਗੱਲ।
ਆ ਜਾ, ਆ ਜਾ ਉਤਰਿਆ।
ਓਏ ਚਾਚਾ ਜੀ ਮੈਂ ਤੇ ਉੱਥੋਂ ਡੇਰਿਓਂ ਭੱਜ ਕੇ ਆਇਆ, ਆਂਦਾ ਮੈਂ ਕਣਕ ਵਾਹਣੀ ਏ ਉੱਥੇ।
ਸਾਡੇ ਪੱਲੇ ਕੁਛ ਨਹੀਂ ਰਹਿ ਗਿਆ। ਉਹ ਨਹੀਂ ਪਾ ਇਹਨਾਂ ਭੈਣ।
ਉਹ ਨਹੀਂ ਅਸੀਂ ਤੇ ਆਖਣ ਦੇ ਆ ਵੀ ਹੁਣ ਮੈਂ ਮਹੀਨੇ ਨੂੰ ਹੁਣ ਮੈਂ ਆਂਦਾ ਐਡਾ ਸੀਟਾ ਮੋਟਾ ਤੇ ਆਹੀ ਹੁਣ ਪੁੱਤਰਾਂ ਵਰਗੇ ਹੀ, ਤੇ ਮੈਂ ਤੇ ਮਹਾਰਾਜ ਅੱਗੇ ਅੱਗੇ ਅਰਦਾਸ ਕੀਤੀ ਮੈਂ ਵੀ ਐਡੀ ਕੋਈ ਨਹੀਂ। ਉਹ ਨਹੀਂ ਉਹ ਮੁੜਦਾ, ਤੈਨੂੰ ਪਤਾ ਤੇ ਹੈ ਇਹਦਾ ਸੁਭਾਅ ਦਾ ਜਿਵੇਂ ਦਾ ਇਹ ਜਿੱਦਣ ਆਏ, ਮੈਂ ਉੱਥੋਂ ਭੱਜਿਆ ਆਂਦਾ ਸੀ ਮੈਂ ਨਹੀਂ ਤੇ ਤੁਸੀਂ ਜਾਂਦੇ ਹੋ ਠੀਕ।